ਆਉਣ ਤੋਂ ਪਹਿਲਾਂ ਇੱਕ ਕਾਪੀ ਪੈਨ ਰੱਖਿਆ ਜਾਂਦਾ ਹੈ, ਉਹਦੇ ਉੱਤੇ ਹਿਸਾਬ ਕਿਤਾਬ ਲਿਖਿਆ ਜਾਂਦਾ ਹੈ। ਜਿੱਥੇ ਹਿਸਾਬ ਕਿਤਾਬ ਹੈ ਉੱਥੇ ਸਮਝ ਲਓ ਗੁਰੂ ਦਾ ਨਹੀਂ, ਉੱਥੇ ਸਾਡਾ ਆਪਣਾ ਲੰਗਰ ਹੈ। ਜਿੱਥੇ ਕੋਈ ਹਿਸਾਬ ਕਿਤਾਬ ਨਹੀਂ, ਕਿੱਧਰੋਂ ਆਉਂਦਾ ਕਿੱਧਰ ਜਾਂਦਾ ਹੈ, ਤੇ ਫਿਰ ਗੁਰੂ ਆਪਣੇ ਲੰਗਰ ਦੇ ਵਿੱਚ ਆਪ ਬਰਕਤ ਪਾਉਂਦਾ ਹੈ। ਜੇ ਮਿਹਰ ਤੇ ਛੱਡ ਜੇ ਬਹੁਤੇ ਤਾਂ ਹੀ ਨਾ ਜੀ, ਜੇ ਲੈ ਮੈਂ ਨਾ ਹੁੰਦਾ ਤਾਂ ਲੰਗਰ ਕਿਹਨੇ ਲਾਉਣਾ ਸੀ ਇੱਥੇ, ਜੇ ਮੈਂ ਨਾ ਹੁੰਦਾ ਤਾਂ ਕਿਹਨੇ ਬਣਾਉਣਾ ਸੀ। ਨਹੀਂ, ਉਹ ਸਿੱਖਾ ਤੈਥੋਂ ਤਾਂ ਸੇਵਾ ਲਈ ਹੈ ਗੁਰੂ ਨੇ, ਇਹ ਤਾਂ ਗੁਰੂ ਦੀ ਆਪਣੀ ਮੌਜ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਪਿਆਰ ਵਿੱਚ ਆ ਕੇ ਸੌ ਸੌ ਦੇ ਨੋਟਾਂ ਦੀਆਂ ਢੇਰੀਆਂ ਲੱਗੀਆਂ ਪਈਆਂ। ਹੁਣ ਉਹ ਬੈਠਾ ਸੀ, ਵੇਖ ਕੇ ਹੈਰਾਨ ਹੋ ਗਿਆ, ਕਹਿੰਦਾ ਸਾਧਾਂ ਕੋਲੇ ਤਾਂ ਮਾਇਆ ਹੀ ਬਹੁਤ ਹੈਗੀ। ਬਾਬਾ ਜੀ ਨੇ ਫੇਰ ਸੇਵਾਦਾਰ ਪੰਜ ਚਾਰ ਬੁਲਾਏ, ਕਹਿੰਦੇ ਭਾਈ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਸੰਗਤ ਨੂੰ ਛਕਾਈਏ, ਹੁਣ ਲੰਗਰ ਬਣਾਓ। ਫਟਾਫਟ ਲੰਗਰ ਤਿਆਰ ਹੋ ਗਿਆ, ਪ੍ਰਸ਼ਾਦੇ ਬਣ ਗਏ, ਦਾਲਾਂ ਬਣ ਗਈਆਂ, ਸਬਜ਼ੀਆਂ ਬਣ ਗਈਆਂ, ਦੇਗਾਂ ਬਣ ਗਈਆਂ, ਖੀਰ ਬਣ ਗਈ, ਸਾਰੇ ਲੰਗਰ ਪਕਵਾਨ ਛੇਤੀ ਦੇਣੇ ਤਿਆਰ ਹੋ ਗਏ। ਸੰਗਤ ਬਹੁਤੀ ਸੀ, ਸਭ ਨੂੰ ਲੰਗਰ ਪਾਣੀ ਛਕਾਇਆ। ਤੇ ਹੁਣ ਉਹ ਬੈਠਾ ਦੇਖੀ ਜਾਂਦਾ ਵੀ ਮੇਰੇ ਇੱਕ ਰੁਪਈਏ ਦੀ ਤਾਂ ਕੋਈ ਵੈਲਿਊ ਨਹੀਂ ਰਹੀ ਹੈ, ਇੱਥੇ ਤਾਂ ਬਾਬਿਆਂ ਕੋਲੇ ਮਾਇਆ ਦੀ ਕੋਈ ਤੋਟ ਹੀ ਨਹੀਂ ਹੈ, ਪਤਾ ਹੀ ਨਹੀਂ ਇੰਨੀ ਮਾਇਆ ਕਿੱਧਰੋਂ ਆ ਗਈ। ਤੇ ਬਾਬਾ ਨਿਧਾਨ ਸਿੰਘ ਜੀ ਮਹਾਰਾਜ ਨੂੰ ਕਿਹਾ ਸੀ ਨਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ, ਕਹਿੰਦੇ ਲੰਗਰ ਲਾ ਦੇ। ਬਾਬਾ ਜੀ ਮੇਰੇ ਕੋਲੇ ਤਾਂ ਕੁਝ ਨਹੀਂ ਆ, ਸਿੰਧੀ ਲੋਕਾਂ ਨੇ ਮੈਨੂੰ ਕੁੱਟ ਕੇ ਕੱਢ ਦਿੱਤਾ। ਬਾਬਾ ਨਿਧਾਨ ਸਿੰਘ ਜੀ ਮਹਾਰਾਜ ਨੇ ਕਿਹਾ, ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਗੀਜਾ ਕਰ ਦਿੱਤਾ ਬਾਬੇ ਨਿਧਾਨ ਸਿੰਘ ਕੰਨੀ, ਕਹਿੰਦੇ ਇਹਦੇ ਵਿੱਚੋਂ ਕੱਢੀ ਜਾ, ਵਰਤੀ ਜਾ, ਕਹਿੰਦੇ ਤੋਟ ਨਹੀਂ ਆਉਂਦੀ ਹੈ। ਅੱਜ ਵੀ ਦੇਖੋ ਹਜ਼ੂਰ ਸਾਹਿਬ ਦੀ ਧਰਤੀ ਤੇ ਜਿਹੜੀ ਸੰਗਤ ਜਾਂਦੀ ਹੈ, ਕਹਿੰਦੇ ਪਹਿਲਾਂ ਤਾਂ ਉੱਥੇ ਲੰਗਰ ਛਕਾਉਂਦੇ ਨੇ, ਫਿਰ ਜਦੋਂ ਗੱਡੀ ਦੇ ਵਿੱਚ ਆ ਕੇ ਸੰਗਤ ਬੈਠ ਜਾਂਦੀ ਹੈ, ਭੱਜ ਕੇ ਫੇਰ ਗੱਡੀ ਦੇ ਵਿੱਚ ਆ ਕੇ ਗੇੜਾ ਦੇ ਕੇ ਜਾਂਦੇ ਨੇ, ਕੋਈ ਭੁੱਖਾ ਨਾ ਚਲਿਆ ਜਾਵੇ। ਕਿਹਦਾ ਲੰਗਰ ਹੈ? ਬਾਬੇ ਨਿਧਾਨ ਸਿੰਘ ਦਾ ਜਾਂ ਬਾਬੇ ਬਲਵਿੰਦਰ ਸਿੰਘ ਦਾ ਲੰਗਰ ਹੈ ਜਿਹੜੇ ਹੁਣ ਨੇ ਸੰਤ ਉੱਥੇ? ਉਹ ਲੰਗਰ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ। ਉਹ ਆਪ ਸਦਾ ਵਰਤਦੇ ਨੇ ਆਪਣੇ ਲੰਗਰ ਦੇ ਵਿੱਚ, ਤੇ ਪਤਾ ਹੀ ਨਹੀਂ ਪਕਵਾਨ ਕਿੱਥੋਂ ਜਿਹੜੇ ਆ ਪੱਕ ਕੇ ਆਉਂਦੇ ਨੇ। ਕਹਿੰਦੇ ਬਾਬਾ ਬਲਵਿੰਦਰ ਸਿੰਘ ਤੇ ਬਾਬਾ ਨਰਿੰਦਰ ਸਿੰਘ ਜੀ ਦੋ ਮਹਾਂਪੁਰਖ ਨੇ ਉੱਥੇ, ਕਹਿੰਦੇ ਉੱਥੋਂ ਦੀ ਸੰਗਤ ਨੇ ਇਨਾਮ ਰੱਖਿਆ ਹੋਇਆ ਪੰਜ ਲੱਖ ਰੁਪਈਏ ਦਾ ਇਨਾਮ, ਵੀ ਜੇ ਬਾਬਾ ਬਲਵਿੰਦਰ ਸਿੰਘ ਤੇ ਬਾਬਾ ਜਿਹੜੇ ਮਹਾਂਪੁਰਖ ਨੇ ਉਹਨਾਂ ਨੂੰ ਕਹਿੰਦੇ ਕੋਈ ਸੁੱਤਿਆਂ ਨੂੰ ਦੇਖ ਲਵੇ, ਵੀ ਜੇ ਉਹ ਕਿਤੇ ਪਏ ਹੋਣ ਨਾ, ਕਹਿੰਦੇ ਗਿਆਰਾਂ ਵਜੇ ਲੰਗਰ ਤੋਂ ਜਾਂਦੇ ਨੇ, ਇੱਕ ਵਜੇ ਨੂੰ ਇਸ਼ਨਾਨ ਕਰਕੇ ਫੇਰ ਆ ਜਾਂਦੇ ਨੇ, ਸਾਰਾ ਦਿਨ ਸਾਰੀ ਰਾਤ ਪਰਮਾਤਮਾ ਦੀ ਬੰਦਗੀ ਕਰਦੇ ਨੇ। ਕਹਿੰਦੇ ਕਿਸੇ ਨੇ ਸੁੱਤੇ ਨਹੀਂ ਵੇਖੇ ਅੱਜ ਤੱਕਰ, ਤੇ ਉੱਥੇ ਕਲਗੀਆਂ ਵਾਲਾ ਫਿਰ ਕਿਉਂ ਨਹੀਂ ਜਾਊਗਾ? ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਉਸ ਜਗ੍ਹਾ ਉੱਤੇ ਕਿਉਂ ਨਹੀਂ ਕਲਗੀਆਂ ਵਾਲਾ ਜਾਊਗਾ? ਤੇ ਜਿਹੜੇ ਮਹਾਂਪੁਰਖ ਨੇ ਬਾਬਾ ਜੀ ਨਾ, ਉਹ ਬੜੇ ਪਿਆਰ ਵਿੱਚ ਆ ਕੇ ਸੰਗਤਾਂ ਦੀ ਸੇਵਾ ਕਰਦੇ ਨੇ, ਬਸ ਇਸ ਤਰ੍ਹਾਂ ਹੱਥ ਬੰਨ ਬੰਨ ਕੇ ਸੇਵਾ ਕਰਦੇ ਨੇ। ਭਾਈ ਲੰਗਰ ਤੋਂ ਬਿਨਾਂ ਕੋਈ ਭੁੱਖਾ ਨਾ ਮੁੜ ਜਾਵੇ, ਇਹ ਗੁਰੂ ਨਾਨਕ ਦੇ ਘਰ ਦਾ ਲੰਗਰ ਹੈ।
ਤੇ ਪਿਆਰ ਚ ਆ ਕੇ ਬਾਬਾ ਜੀ ਨੂੰ ਕਹਿੰਦੇ ਜੀ ਲੰਗਰ ਪਾਣੀ ਛਕਾਤਾ, ਭਾਂਡੇ ਸਾਂਭ ਦਿੱਤੇ। ਬਾਬਾ ਜੀ ਕਹਿੰਦੇ ਬਹਿ ਜਾਓ ਭਾਈ, ਸੇਵਾਦਾਰ ਕੋਲ ਬੁਲਾਏ। ਕੁਝ ਕੁ ਪੈਸੇ ਬਚ ਗਏ, ਥੋੜੇ ਜਿਹੇ ਪੈਸੇ ਸੇਵਾਦਾਰਾਂ ਨੇ ਲਿਆ ਕੇ ਬਾਬਾ ਜੀ ਮੂਹਰੇ ਰੱਖਤੇ। ਬਾਬਾ ਜੀ ਆ ਕੁਝ ਪੈਸੇ ਬਚ ਗਏ, ਬਾਬਾ ਜਵਾਲਾ ਸਿੰਘ ਜੀ ਨੂੰ ਕਹਿਣ ਲੱਗੇ। ਬਾਬਾ ਜੀ ਕਹਿਣ ਲੱਗੇ ਭਾਈ ਇਉਂ ਕਰੋ, ਪੰਜ ਗੁਰਸਿੱਖ ਨਿਤਨੇਮੀ ਰਹਿਤ ਦੇ ਪੱਕੇ ਹੋਣ, ਅੰਮ੍ਰਿਤਧਾਰੀ ਹੋਣ, ਉਹ ਪੰਜ ਸਿੱਖ ਜਾਓ, ਇਹ ਮਾਇਆ ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਗੋਲਕ ਵਿੱਚ ਪਾ ਦਿਓ ਅੰਮ੍ਰਿਤਸਰ ਦੀ ਧਰਤੀ ਤੇ। ਮੈਂ ਤਾਂ ਸਤਿਗੁਰ ਤੋਂ ਮਾਇਆ ਉਧਾਰੀ ਲਈ ਸੀ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਤਾਂ ਗੁਰੂ ਰਾਮਦਾਸ ਮਹਾਰਾਜ ਤੋਂ ਪੈਸੇ ਉਧਾਰੇ ਲਏ ਸੀ, ਉਹਨਾਂ ਦੇ ਪੈਸੇ ਨੇ, ਮੇਰੇ ਨਹੀਂ ਹੈ। ਫਿਰ ਪੰਜ ਸਿੱਖ ਗਏ, ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਲੰਗਰਾਂ ਦੇ ਵਿੱਚ ਮਾਇਆ ਪਾ ਦਿੱਤੀ। ਤੇ ਇਹ ਕਰਦੇ ਨੇ ਸਾਧੂ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ। ਤੇ, ਤੇ ਸਾਡੇ ਮਹਾਂਪੁਰਖ ਫਿਰ ਲਿਖਦੇ ਨੇ ਕਰਦੇ ਖਰਚ ਸਾਧੂ ਰੱਬ ਦੇ ਖਜ਼ਾਨਿਆਂ ਤੋਂ। ਸਾਧੂਆਂ ਦਾ ਖਜ਼ਾਨਾ ਕਿਹੜਾ ਹੈ? ਰੱਬ ਦਾ ਘਰ ਹੈ। ਜਿਵੇਂ ਤੁਹਾਡੇ ਪੈਸੇ ਬੈਂਕ ਵਿੱਚ ਪਏ ਨੇ, ਕਿਸੇ ਦੇ ਪੈਸੇ ਇੱਥੇ ਧਨੌਲੇ ਪਏ ਨੇ, ਕਿਸੇ ਦੇ ਪੈਸੇ ਬਰਨਾਲੇ ਨੇ, ਕਿਸੇ ਦੇ ਕੋਲੇ ਵੱਧ ਨੇ, ਸੰਗਰੂਰ ਜਮ੍ਹਾਂ ਕਰਾਇਆ, ਪਰ ਰੱਬ ਦੇ ਪਿਆਰਿਆਂ ਦੇ ਪੈਸੇ ਸਤਿਗੁਰੂ ਦੇ ਖਜ਼ਾਨਿਆਂ ਦੇ ਵਿੱਚ ਨੇ। ਨਾਮ ਦੇ ਖਜ਼ਾਨੇ ਭਰ ਭਰ ਕੇ ਜਿਹੜੇ ਆ ਉਹ ਰੱਬ ਦੇ ਪਿਆਰੇ ਵਰਤਾ ਰਹੇ ਆ। ਤੇ ਉਹ ਜਿਹੜਾ ਫਿਰ ਬੈਠਾ ਸੀ, ਬਾਬਾ ਜੀ ਦੇ ਚਰਨ ਫੜ ਲਏ। ਚਰਨ ਫੜ ਕੇ ਕਹਿਣ ਲੱਗਿਆ, ਬਖਸ਼ ਲਿਓ ਮਹਾਰਾਜ ਮੈਂ ਅਪਰਾਧੀ, ਮੈਂ ਅਪਰਾਧੀ, ਬਖਸ਼ ਲਿਓ ਮਹਾਰਾਜ ਮੈਂ ਅਪਰਾਧੀ, ਮੈਂ ਅਪਰਾਧੀ।
ਬਖਸ਼ ਲਿਓ ਮਹਾਰਾਜ ਮੈਂ ਅਪਰਾਧੀ, ਮੈਂ ਅਪਰਾਧੀ। ਬਖਸ਼ ਲਿਓ ਮਹਾਰਾਜ ਮੈਂ ਅਪਰਾਧੀ, ਮੈਂ ਅਪਰਾਧੀ। ਉਹ ਬਖਸ਼ ਲਿਓ ਮਹਾਰਾਜ ਮੈਂ ਅਪਰਾਧੀ, ਮੈਂ ਅਪਰਾਧੀ। ਬਖਸ਼ ਲਿਓ ਮਹਾਰਾਜ ਮੈਂ ਅਪਰਾਧੀ, ਮੈਂ ਅਪਰਾਧੀ।
ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਬੰਦਾ। ਭਗਤ ਕਬੀਰ ਜੀ ਮਹਾਰਾਜ ਆਪਣੇ ਘਰ ਬੈਠੇ ਨੇ, ਮਾਤਾ ਲੋਈ ਜੀ ਹੈ, ਦੋ ਬੱਚੇ ਨੇ, ਕਮਾਲਾ ਤੇ ਕਮਾਲੀ। ਤੇ ਵਿਰੋਧੀਆਂ ਨੇ ਚਿੱਠੀਆਂ ਲਿਖ ਕੇ ਪਾਤੀਆਂ। ਇਹ ਪਹਿਲਾਂ ਤੋਂ ਲੈ ਕੇ ਚੱਲਿਆ ਆਉਂਦਾ ਕੰਮ, ਕੋਈ ਅੱਜ ਨਵਾਂ ਨਹੀਂ ਹੈ। ਜਿੱਥੇ ਸੱਚ ਆ ਉੱਥੇ ਝੂਠ ਹੈ, ਜਿੱਥੇ ਗੁਰਮੁਖ ਆ ਉੱਥੇ ਮਨਮੁਖ ਹੈ, ਜਿੱਥੇ ਦਿਨ ਆ ਉੱਥੇ ਰਾਤ ਹੈ। ਇਹ ਚੱਲਦਾ ਹੁੰਦਾ ਕੰਮ। ਵਿਰੋਧੀ ਨਾਲ ਹੀ ਪੈਦਾ ਹੋ ਜਾਂਦੇ ਨੇ, ਬਿਨਾਂ ਪੈਸਿਆਂ ਤੋਂ ਪੈਦਾ ਹੁੰਦੇ ਨੇ। ਬੋਲੋ ਸਤਨਾਮ। ਭਗਤ ਕਬੀਰ ਜੀ ਦੇ ਵਿਰੋਧੀ ਬਣ ਗਏ ਬਹੁਤੇ।
ਵਾਹਿਗੁਰੂ।
ਉਹਨਾਂ ਨੇ ਚਿੱਠੀਆਂ ਲਿਖ ਕੇ ਪਾ ਦਿੱਤੀਆਂ ਬਈ ਭਗਤ ਕਬੀਰ ਜੀ ਦੇ ਘਰ ਇਸ ਦਿਨ ਜੱਗ ਹੋਣਾ ਹੈ। ਤੇ ਚੱਲ ਪਏ ਸਾਧੂ ਮਹਾਂਪੁਰਖ ਨਾਮ ਜਪਣ ਵਾਲੇ। ਦਸ ਇੱਧਰੋਂ ਤੁਰੇ ਆਉਂਦੇ ਨੇ, ਵੀਹ ਇੱਧਰੋਂ ਤੁਰੇ ਆਉਂਦੇ ਨੇ, ਪੰਜਾਹ ਇੱਧਰੋਂ ਤੁਰੇ ਆਉਂਦੇ ਨੇ। ਭਗਤ ਕਬੀਰ ਜੀ ਕਾਂਸੀ ਦੀ ਧਰਤੀ ਤੋਂ ਬਾਹਰਲੇ ਪਾਸੇ ਖੜੇ ਨੇ, ਦੇਖ ਕੇ ਸਾਧੂਆਂ ਨੂੰ ਖੁਸ਼ੀ ਚੜ੍ਹ ਗਈ। ਭਗਤ ਕਬੀਰ ਜੀ ਮੱਥਾ ਟੇਕਿਆ, ਕਹਿੰਦੇ ਭਗਤੋ ਕਿੱਧਰ ਚੱਲੇ? ਕਹਿੰਦੇ ਇੱਥੇ ਭਗਤ ਕਬੀਰ ਜੀ ਜਲਾਹਿਆਂ ਦਾ ਮੁੰਡਾ ਹੈ, ਉਹਦੇ ਘਰ ਦੇ ਵਿੱਚ ਜੱਗ ਹੋ ਰਿਹਾ, ਆਹ ਦੇਖੋ ਉਹਦੇ ਚਿੱਠੀ ਪਾਈ ਹੈ ਸਾਨੂੰ।
ਭਗਤ ਕਬੀਰ ਜੀ ਕਹਿੰਦੇ ਜਾਓ, ਚਲੋ ਜਾਓ, ਲੈ ਜਾਓ ਉਹਨਾਂ ਦੇ ਘਰ। ਕਿੱਥੇ ਕਾ ਘਰ? ਕਹਿੰਦੇ ਸਾਹਮਣੇ ਘਰ ਉਹਨਾਂ ਦੀ ਹੈ। ਆਪ ਤੁਰ ਪਏ। ਅੱਗੋਂ ਦੇਖਿਆ ਸੌ ਦਾ ਜਥਾ ਹੋਰ ਆ ਰਿਹਾ, ਮਹਾਂਪੁਰਖ ਆ ਰਹੇ ਨੇ, ਉਹਨਾਂ ਨੂੰ ਮੱਥਾ ਟੇਕਿਆ। ਅੱਗੇ ਫੇਰ ਦੇਖਦੇ ਨੇ ਹੋਰ ਸਾਧੂ ਆ ਰਹੇ ਨੇ। ਤੇ ਭਗਤ ਕਬੀਰ ਜੀ ਕਹਿੰਦੇ ਇਹ ਸੱਚੇ ਪਾਤਸ਼ਾਹ ਹੁਣ ਤੈਂ ਲਾਜ ਰੱਖਣੀ ਹੈ, ਨਾ ਘਰ ਮੇਰਾ ਨਾ ਨਾ ਮੇਰੇ ਬੱਚਿਆਂ ਦਾ, ਜੇ ਤਾਂ ਪ੍ਰਸ਼ਾਦਾ ਛਕਾਤਾ ਵਾਹ ਤੇਰੀ ਹੋਊਗੀ, ਜੇ ਪ੍ਰਸ਼ਾਦਾ ਨਾ ਛਕਾਇਆ ਕਹਿਣਗੇ ਵੱਡਾ ਰੱਬ ਦਾ ਭਗਤ ਬਣਿਆ ਫਿਰਦਾ, ਮੈਂ ਨਹੀਂ ਕੁਝ ਕਰਨਾ। ਇੱਕ ਝਾੜ ਦੇ ਉਹਲੇ ਬੈਠ ਗਏ, ਝਾੜ ਵੱਡਾ ਸਾਰਾ ਝਾੜ ਸੀ, ਉਹਦੇ ਉਹਲੇ ਬੈਠ ਕੇ ਲਾਗੇ ਰਾਮ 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 ਜਪਣ, ਤੇ ਨਾਲ ਕਹਿੰਦੇ ਕੀ ਨੇ, ਉਹ ਮੇਰਾ ਤਾਂ ਕੁਛ ਨਹੀਂ ਬਈ ਗਰੀਬ ਦਾ ਜਾਣਾ, ਉਹ ਰਾਜ
ਤੇਰੇ ਨਾਮ ਨੂੰ।
ਕੁਝ ਨਹੀਂ ਗਰੀਬ ਦਾ ਜਾਣਾ।
ਨਾਮ ਨੂੰ ਕੁਛ ਨਹੀਂ ਗਰੀਬ ਦਾ ਜਾਣਾ, ਨਾਨਕ ਤੇਰੇ ਨਾਮ ਨੂੰ। ਕੁਛ ਨਹੀਂ ਗਰੀਬ ਦਾ ਜਾਣਾ, ਨਾਨਕ ਤੇਰੇ ਨਾਮ।
ਜਦੋਂ ਇਹ ਗੱਲ ਕਹਿ ਦਿੱਤੀ, ਭਗਤ ਕਬੀਰ ਜੀ ਦੇ ਘਰ ਜਾ ਕੇ ਸਾਧੂ ਬੈਠ ਗਏ, ਭਗਵਾਨ ਆਏ, ਮਿੰਟਾਂ ਸਕਿੰਟ ਤੇਤੀ ਕਰੋੜ ਦੇਵੀ ਤਾਂ ਬੁਲਾ ਲਿਆ ਪ੍ਰਮਾਤਮਾ ਨੇ, ਕਹਿੰਦੇ ਕਰੋ ਜੱਗ। ਜੱਗ ਕਰਿਆ, ਸਭ ਨੂੰ ਭੋਜਨ ਛਕਾਇਆ। ਕਹਿੰਦੇ ਵੱਖਰਾ ਹੀ ਭੋਜਨ ਸੀ ਤੇ ਵੱਖਰੀ ਪੰਗਤ ਲੱਗੀ, ਸੋਨੇ ਦੇ ਥਾਲ, ਸੋਨੇ ਦੇ ਗਲਾਸ, ਸੋਨੇ ਦੇ ਚਮਚੇ ਤੇ ਸਾਰੇ ਸਾਧੂਆਂ ਨੂੰ ਵਰਤਾ ਦਿੱਤੇ। ਤੇ ਭਗਤ ਕਬੀਰ ਜੀ ਮਹਾਰਾਜ ਦਾ ਰੂਪ ਧਾਰਨ ਕਰ ਲਿਆ ਪਰਮਾਤਮਾ ਨੇ, ਲਕਸ਼ਮੀ ਨੇ ਮਾਤਾ ਲੋਈ ਦਾ ਰੂਪ ਧਾਰਨ ਕਰ ਲਿਆ। ਤੇ ਪਿਆਰ ਵਿੱਚ ਆ ਕੇ ਕਹਿੰਦੇ ਜਦੋਂ ਭੋਜਨ ਵਰਤਾ ਰਹੇ ਨੇ, ਪਰਮਾਤਮਾ ਨੇ ਭੋਜਨ ਵਰਤਾਇਆ, ਸਾਧੂਆਂ ਨੂੰ ਭੋਜਨ ਛਕਾ ਕੇ ਸਾਧੂਆਂ ਨੇ ਅਰਦਾਸ ਬੇਨਤੀ ਕਰੀ, ਭਾਂਡੇ ਚੁੱਕਣ ਲੱਗੇ। ਕਹਿੰਦੇ ਬਈ ਸਾਰੇ ਸਾਧੂਆਂ ਨੂੰ ਬੇਨਤੀ ਹੈ ਆਪੋ ਆਪਣੇ ਭਾਂਡੇ ਨਾਲ ਹੀ ਲੈ ਜਾਓ ਸੋਨੇ ਦੇ। ਬੋਲੋ ਸਤਨਾਮ। ਇਹ ਬਰਤਨ ਤੁਸੀਂ ਆਪਣੇ ਨਾਲ ਹੀ ਲੈ ਜਾਓ, ਅੱਗੇ ਜਾ ਕੇ ਵੀ ਇਹਨਾਂ ਦੇ ਵਿੱਚ ਭੋਜਨ ਛਕਣਾ ਹੈ।
ਵਾਹਿਗੁਰੂ।
ਫਿਰ ਭਗਤ ਕਬੀਰ ਜੀ ਦਾ ਪਵਿੱਤਰ ਫਰਮਾਨ ਹੈ, ਭਗਤ ਧੰਨਾ ਜੀ ਕਹਿੰਦੇ ਨੇ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਭਗਤ
ਉਹ ਦਾਤਾ ਆਪਣੇ ਪਿਆਰਿਆਂ ਦੇ ਫਿਰ ਕਾਜ ਸਵਾਰਦਾ, ਜਿਹੜਾ ਪਰਮਾਤਮਾ ਦਾ ਸਹਾਰਾ ਤੱਕ ਲਵੇ। ਰੱਬ ਦਾ ਸਹਾਰਾ ਤੱਕਣਾ ਹੀ ਔਖਾ, ਅਸੀਂ ਬੰਦਿਆਂ ਦਾ ਸਹਾਰਾ ਤੱਕਦੇ ਆਂ, ਅਸੀਂ ਲੀਡਰਾਂ ਦਾ ਸਹਾਰਾ ਤੱਕਦੇ ਆਂ, ਅਸੀਂ ਹੋਰ ਕਿਸੇ ਲੋਕਾਂ ਦਾ, ਰਿਸ਼ਤੇਦਾਰਾਂ ਦਾ ਸਹਾਰਾ ਤੱਕਦੇ ਆਂ। ਜੇ ਕਿਤੇ ਪਰਮਾਤਮਾ ਦਾ ਸਹਾਰਾ ਤੱਕਿਆ ਜਾਵੇ ਨਾ, ਫਿਰ ਸਾਰੇ ਕਾਜ ਪਰਮਾਤਮਾ ਆਪ ਸਵਾਰ ਦਿੰਦਾ ਹੈ। ਅਸੀਂ ਕਹਿੰਦੇ ਹਾਂ ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ ਹੋਊਗਾ। ਜਦੋਂ ਇਹ ਗੱਲ ਆ ਗਈ ਨਾ, ਫਿਰ ਹੁੰਦਾ ਨਹੀਂ ਹੈ। ਬੋਲੋ ਸਤਨਾਮ। ਕਹਿੰਦੇ ਮੀਂਹ ਨਾ ਪਿਆ, ਬਸ ਮੈਂ ਸਮਾਪਤੀ ਕਰਾਂ ਦੋ ਮਿੰਟਾਂ ਵਿੱਚ ਜੀ। ਮੀਂਹ ਨਾ ਪਿਆ, ਕਹਿੰਦੇ ਜਦੋਂ ਨਾ ਮੀਂਹ ਪਿਆ ਤੇ ਕਿਸੇ ਨੇ ਕਿਹਾ ਵੀ ਇਉਂ ਕਰੋ ਵੀ ਸਾਂਝੀ ਜਗ੍ਹਾ ਤੇ ਜਾ ਕੇ ਅਰਦਾਸ ਕਰੋ। ਉਹ ਕਹਿੰਦੇ ਵੀ ਚਲੋ ਕਰ ਲਓ। ਜਦੋਂ ਅਰਦਾਸ ਕਰਨ ਵਾਸਤੇ ਤੁਰ ਪਿਆ ਨਗਰ ਸਾਰਾ, ਇੱਕ ਬਜ਼ੁਰਗ ਜਿਹਾ ਬੈਠਾ ਸੀ, ਕੰਧ ਨਾਲ ਲੱਗਿਆ, ਕਹਿੰਦਾ ਵੀ ਕਿੱਧਰ ਚੱਲੇ ਹੋ? ਕਹਿੰਦੇ ਵੀ ਅਰਦਾਸ ਕਰਕੇ ਆਉਣੇ ਆ, ਮੀਂਹ ਨਹੀਂ ਪੈਂਦਾ। ਕਹਿੰਦੇ ਉਹ ਕਹਿੰਦਾ ਨਾ ਤੁਹਾਡੇ ਕੋਲ ਕੋਈ ਛਤਰੀ, ਨਾ ਕੋਈ ਖੇਸ, ਨਾ ਕੋਈ ਕੱਪੜਾ, ਜਦੋਂ ਤੁਸੀਂ ਅਰਦਾਸ ਕਰੀ ਰੱਬ ਨੇ ਮੀਂਹ ਪਾ ਦੇਣਾ ਤੇ ਤੁਹਾਡੇ ਕੋਲੇ ਕੱਪੜਾ ਤਾਂ ਕੋਈ ਹੈ ਨਹੀਂ। ਇੱਕ ਮੇਰੇ ਵਰਗਾ ਵਿੱਚੋਂ ਬੋਲਿਆ, ਖਬਰਾਂ ਪੈਣਾ ਕਿ ਨਹੀਂ? ਬੋਲੋ ਸਤਨਾਮ। ਕਹਿੰਦੇ ਮੁੜਿਓ ਮੁੜਿਓ, ਚਲੋ ਆਪੋ ਆਪਣੇ ਘਰਾਂ ਨੂੰ, ਜੇ ਖਬਰ ਹੈ ਨਾ ਹਜੇ ਫੇਰ ਨਹੀਂ ਮੀਂਹ ਪੈਂਦਾ ਹੈ।
ਵਾਹਿਗੁਰੂ।
ਜਿੰਨਾ ਤੁਹਾਨੂੰ ਜਿੰਨਾ ਚਿਰ ਤੁਹਾਨੂੰ ਭਰੋਸਾ ਨਹੀਂ ਹੈ ਉਸ ਪਰਮਾਤਮਾ ਦੇ ਉੱਤੇ, ਜਦੋਂ ਭਰੋਸਾ ਬੱਝ ਗਿਆ ਫੇਰ ਰੱਬ ਨੇੜੇ ਆਓ। ਬੁੱਲਿਆ ਰੱਬ ਤੈਥੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਅੱਖ ਨਹੀਂ। ਪਰਮਾਤਮਾ ਤਾਂ ਨੇੜੇ ਹੈ। ਕੋਈ ਰੱਬ ਨੂੰ ਸਮਝਦਾ, ਕੋਈ ਕਿਵੇਂ ਸਮਝਦਾ, ਕੋਈ ਕਿਵੇਂ ਸਮਝਦਾ। ਜਿਵੇਂ ਜਿਵੇਂ ਕਿਸੇ ਨੇ ਸਮਝਿਆ ਉਹੇ ਜਿਹੀ ਮੁਰਾਦ ਉਹਦੀ ਪੂਰੀ ਕਰ ਦਿੱਤੀ। ਬਾਬਾ ਨੰਦ ਸਿੰਘ ਜੀ ਨੇ ਭੋਜਨ ਰੱਖ ਕੇ ਕਹਿ ਦਿੱਤਾ ਛਕ ਭੋਜਨ, ਛਕਿਆ। ਭਗਤ ਧੰਨੇ ਨੇ ਕਹਿ ਦਿੱਤਾ ਭੋਜਨ ਛਕ, ਛਕਿਆ। ਤੇ ਅੱਜ ਸਾਥੋਂ ਕਿਉਂ ਨਹੀਂ ਛਕਦਾ? ਕੋਈ ਬਣਾਉਣ ਵਿੱਚ ਫਰਕ ਹੈ? ਉਹੇ ਜਿਹੀ ਦੇਗ ਅਸੀਂ ਬਣਾਉਣੇ, ਉਹੇ ਜਿਹੀ ਉਹਨਾਂ ਨੇ ਬਣਾਈ, ਉਹੇ ਜਿਹੀ ਰੋਟੀ ਅਸੀਂ ਬਣਾਉਣੇ, ਅਸੀਂ ਵਧੀਆ ਚੋਪੜਦੀ ਹੋਣੀ ਆ ਹੁਣ, ਪਰ ਹੁਣ ਕਿਉਂ ਨਹੀਂ ਛਕਦਾ? ਕਿਉਂਕਿ ਸਾਡੀ ਸ਼ਰਧਾ ਵਿੱਚ ਫਰਕ ਹੈ। ਜਦੋਂ ਸ਼ਰਧਾ ਬੱਝ ਗਈ ਫਿਰ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ ਦੀ ਐਡੀ ਭਾਵਨਾ, ਐਡੀ ਸ਼ਰਧਾ, ਮੈਂ ਪਿੱਛੇ ਅਰਜ਼ ਕਰਕੇ ਸਾਨੂੰ ਕਹਿੰਦੇ ਮੈਨੂੰ ਕਾਸੇ ਦੀ ਲੋੜ ਨਹੀਂ, ਰੋਟੀ ਨਾ ਦਿਓ, ਪਾਣੀ ਨਾ ਦਿਓ, ਕੱਪੜੇ ਨਾ ਦਿਓ, ਬਸ ਗੁਰੂ ਸਾਹਿਬ ਦਾ ਸਤਿਕਾਰ ਕਰਿਓ। ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਛੇ ਫੁੱਟ ਦੇ ਬੈੱਡ ਤੇ ਹੋਣਾ ਚਾਹੀਦਾ। ਬੋਲੋ ਸਤਨਾਮ। ਅਸੀਂ ਕਿਹਾ ਜੀ ਛੇ ਫੁੱਟ ਦੇ ਬੈੱਡ ਤੇ ਰੋਜ਼ ਸਾਰੇ ਤਾਂ ਮੰਜੀ ਸਾਹਿਬ ਤੇ ਕਰਦੇ ਨੇ।
ਵਾਹਿਗੁਰੂ।
ਕਹਿੰਦੇ ਫਿਰ ਦੋਹੜਾ ਨਾ ਪੜਿਓ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਹਿੰਦੇ ਜੇ ਤੁਸੀਂ ਪ੍ਰਗਟ ਗੁਰਾਂ ਕੀ ਦੇਹ ਸਮਝਦੇ ਹੋ ਨਾ, ਤੇ ਫੇਰ ਤਾਂ ਸਾਡਾ ਸਤਿਗੁਰੂ ਛੇ ਫੁੱਟ ਦੇ ਬੈੱਡ ਤੇ ਪ੍ਰਕਾਸ਼ ਹੋਊਗਾ। ਪ੍ਰਗਟ ਗੁਰਾਂ ਕੀ ਦੇਹ ਹੈ। ਜਿੰਨਾ ਚਿਰ ਅਸੀਂ ਪ੍ਰਗਟ ਗੁਰਾਂ ਕੀ ਦੇਹ ਕਰਕੇ ਨਹੀਂ ਸਮਝਦੇ, ਓਨਾ ਚਿਰ ਸਾਡੇ ਕਾਰਜ ਨਹੀਂ ਦਾਤਾ ਸਵਾਰਦਾ। ਜਿੱਦੇ ਸਾਡਾ ਭਰੋਸਾ ਸ਼ਰਧਾ ਬੱਝ ਗਈ ਤੇ ਉਹਦੇ ਫਿਰ ਰੱਬ ਦੇ ਪਿਆਰਿਆਂ ਨੂੰ, ਮਹਾਂਪੁਰਖ ਬਾਬਾ ਸੋਹਣਦਾਸ ਜੀ ਮਹਾਰਾਜ ਵਰਗਿਆਂ ਨੂੰ ਫਿਰ ਗੁਰਬਾਣੀ ਨੇ ਇਹ ਕਹਿ ਦਿੱਤਾ, ਅੱਜ ਵੀ ਤੁਸੀਂ ਜਿਹੜੀ ਮਰਜ਼ੀ ਅਰਦਾਸ ਕਰ ਹੋਵੇ, ਸ਼ਰਧਾ ਭਾਵਨਾ ਦੇ ਨਾਲ ਆ ਕੇ ਅਰਦਾਸ ਕਰਦੇ ਹੋ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਕਰਿਓ ਜਿਨ੍ਹਾਂ ਦੀ ਇੱਥੇ ਨਹੀਂ ਬਈ ਇਕੱਲੇ ਧਨੌਲੇ ਵਿੱਚ ਚੱਲਦੀ ਹੈ ਜਾਂ ਚਲੋ ਸੰਗਰੂਰ ਤੇ ਕਰ ਤਪੇ ਤੇ ਕਰ ਲਾ ਲਓ ਵੀ ਚੱਲਦੀ ਹੋਣੀ ਹੈ, ਉਹ ਨਹੀਂ ਤੁਹਾਡੀ ਅਰਦਾਸ ਪੂਰੀ ਕਰ ਸਕਦੇ। ਉਹ ਕਰਨਗੇ ਵਿੱਚ ਦਰਗਾਹ ਦੇ ਚੱਲਦੀ ਰੱਬ ਦੇ ਭਗਤਾਂ ਦੀ, ਵਿੱਚ ਦਰਗਾਹ ਦੇ ਚੱਲਦੀ ਰੱਬ ਦੇ ਭਗਤਾਂ ਦੀ,
ਇੱਕ ਦਰਗਾਹ ਤੇ ਚੱਲਦੀ ਰੱਬ ਦਿਆਂ ਭਗਤਾਂ ਦੀ, ਇੱਕ ਦਰਗਾਹ ਤੇ ਚੱਲਦੀ ਰੱਬ ਦਿਆਂ ਭਗਤਾਂ ਦੀ, ਇੱਕ ਦਰਗਾਹ ਤੇ ਚੱਲਦੀ ਰੱਬ ਦਿਆਂ ਭਗਤਾਂ ਦੀ, ਇੱਕ ਦਰਗਾਹ ਤੇ ਚੱਲਦੀ ਰੱਬ ਦਿਆਂ ਭਗਤਾਂ ਦੀ।
ਇੱਕ ਦਰਗਾਹ ਤੇ ਚੱਲਦੀ, ਇੱਕ ਦਰਗਾਹ ਤੇ ਚੱਲਦੀ ਪਿਆਰੇ,
ਦਰਗਾਹ ਤੇ ਚੱਲਦੀ ਪਿਆਰੇ, ਇੱਕ ਦਰਗਾਹ ਤੇ ਚੱਲਦੀ, ਇੱਕ ਦਰਗਾਹ ਤੇ ਚੱਲਦੀ ਪਿਆਰੇ, ਇੱਕ ਦਰਗਾਹ ਤੇ ਚੱਲਦੀ,
ਇੱਕ ਦਰਗਾਹ ਤੇ ਚੱਲਦੀ ਰੱਬ ਦਿਆਂ ਭਗਤਾਂ ਦੀ, ਇੱਕ ਦਰਗਾਹ ਤੇ ਚੱਲਦੀ ਹਰੀ ਦਿਆਂ ਪਿਆਰਿਆਂ ਦੀ।
ਦਰਗਾਹ ਤੇ ਚੱਲਦੀ ਰੱਬ ਦਿਆਂ ਭਗਤਾਂ ਦੀ, ਇੱਕ ਦਰਗਾਹ ਤੇ ਚੱਲਦੀ
ਇੱਕ ਦਰਗਾਹ ਤੇ ਚੱਲਦੀ।
ਰੱਬ ਦਿਆਂ ਭਗਤਾਂ ਦੀ, ਇੱਕ ਦਰਗਾਹ ਤੇ ਚੱਲਦੀ ਰੱਬ ਦਿਆਂ ਭਗਤਾਂ ਦੀ।
ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਸਮੁੱਚੇ ਪ੍ਰਬੰਧਕਾਂ ਦਾ, ਜਿਤਨੇ ਵੀ ਬਗੈਰ ਪੱਤੀ ਦੇ ਸਮੁੱਚੀਆਂ ਸੰਗਤਾਂ ਨੇ, ਸਭ ਦਾ ਹੀ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੇ ਪਾਵਨ ਚਰਨਾਂ ਵਿੱਚ ਆਪਾਂ ਜੁੜ ਕਰਕੇ ਹਾਜ਼ਰੀ ਭਰੀ ਹੈ। ਆਨੰਦ ਸਾਹਿਬ ਦੀ ਬਾਣੀ ਵਿੱਚ ਜੁੜੋ, ਫਿਰ ਅਰਦਾਸ, ਫਿਰ ਹੁਕਮਨਾਮਾ, ਫਿਰ ਪ੍ਰਸ਼ਾਦ ਲੈ ਕੇ ਫਿਰ ਗੁਰੂ ਬਖਸ਼ਿਆ ਗੁਰੂ ਕਾ ਲੰਗਰ ਆਪ ਜੀ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਬੋਲਦਿਆਂ ਤੋਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਅਵਗੁਣ ਨਾ ਚਿਤਾਰਨੇ, ਕਿਉਂਕਿ ਅੱਗੇ ਜਾ ਕੇ ਅਸੀਂ ਮਸਤੂਆਣਾ ਸਾਹਿਬ ਕਹਿਣਗੇ ਤਾਂ ਸਹੀ, ਪ੍ਰਬੰਧਕ ਵੀ ਜਦੋਂ ਵੀ ਆਉਂਦਾ ਹੈ ਉਦੋਂ ਕੋਈ ਨਾ ਕੋਈ ਕੰਮ ਵਿੱਚ ਕੱਢ ਕੇ ਲਿਆਉਂਦਾ। ਬੋਲੋ ਸਤਿਨਾਮ। ਇਸ ਕਰਕੇ ਮੈਨੂੰ ਮਾਫ ਕਰਿਓ, ਸਾਡੇ ਮਹਾਂਪੁਰਖ ਕਹਿੰਦੇ ਸੀ ਦੋਨੋਂ ਕੰਨ ਫੜ ਕੇ ਮਾਫੀ ਮੰਗਣੀ ਹੈ ਸੰਗਤ ਤੋਂ। ਇਸ ਕਰਕੇ ਸੰਗਤ ਵੱਡੀ ਹੈ, ਗੁਰੂ ਵੱਡਾ ਹੈ। ਇਸ ਕਰਕੇ ਪਹਿਲਾਂ ਇੱਧਰ ਸਹਿਜ ਪਾਠ ਤੇ ਅਸੀਂ ਹਾਜ਼ਰੀ ਭਰ ਕੇ ਫਿਰ ਚਲੋ ਮਸਤੂਆਣਾ ਸਾਹਿਬ, ਉਧਰੋਂ ਸੰਤ ਬਾਬਾ ਹਰਬਿੰਦ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਦਾ ਕੱਲ੍ਹ ਫੋਨ ਆਇਆ ਸੀ, ਬਾਬਾ ਜੀ ਜ਼ਰੂਰ ਆਇਓ। ਇਸ ਕਰਕੇ ਸੰਤ ਬਾਬਾ ਨਰਾਇਣ ਸਿੰਘ ਮੋਹਨ ਜੀ ਕਹਿੰਦੇ ਕਿਸੇ ਸਾਧੂ ਦਾ, ਕਿਸੇ ਗੁਰਮੁਖ ਦਾ, ਨਾਮ ਜਪਣ ਵਾਲੇ ਦਾ ਫੋਨ ਆ ਜਿਓ, ਜੇ ਤੇਰੇ ਪੈਰਾਂ ਵਿੱਚ ਜੋੜਾ ਪਾਇਆ ਠੀਕ ਹੈ, ਨਹੀਂ ਇਹ ਨੰਗੇ ਪੈਰੀਂ ਭੱਜ ਲਈ। ਇਸ ਕਰਕੇ ਉਸ ਘਰ ਦਾ ਸੰਦੇਸ਼ਾ ਚਲੋ ਤੁਹਾਡੇ ਹੁਕਮ ਦੇ ਨਾਲ ਉੱਥੇ ਜਾ ਕੇ ਵੀ ਹਾਜ਼ਰੀ ਲਵਾਉਣੀ ਹੈ। ਬਹੁਤ ਬਹੁਤ ਧੰਨਵਾਦ। ਸਾਰੇ ਜੁੜੇ ਆਨੰਦ ਸਾਹਿਬ ਦੀ ਬਾਣੀ ਵਿੱਚ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੁਖਮਨ ਵਜੀਆਂ ਵਧਾਈਆਂ,
ਰਾਗ ਰਤਨ ਪਰਵਾਰ ਪਈਆਂ, ਸਭ ਜਗ੍ਹਾ ਵਡਿਆਈਆਂ।
ਹਰੀ ਤੇਰਾ ਮਨ ਵਸਾਇਆ।
ਕਹਿ ਨਾਨਕ ਅਨੰਦ ਹੋਇਆ ਸਤਿਗੁਰੂ ਮੈਂ ਪਾਇਆ।
ਗੁਰੂ ਮਨ ਮੇਰੇ ਤੂੰ ਸਦਾ ਰਹੋ ਨਾਲ।
ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ।
ਕਲਾ ਸੰਗਾ ਸੁਆਮੀ ਸਦਾ ਮਨ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਨਾਲ।
ਆਪ ਤੇਰੇ ਪਾਇਆ ਪੁਰਾਣਾ ਕਰ ਤੇਰੇ।
ਤੇਰੇ ਖਰਚੈ ਵਿਗੜੇ ਸੋ ਪਾਰ।
ਅਰਦਾਸ ਸਿਫਤਾਂ ਤੇਰੀਆਂ ਮੈਂ ਵਿਸਾਰੇ।
ਨਾਨਕ ਮਨ ਵਸੈ ਵਾਜੇ ਸ਼ਬਦ ਤੇਰੇ।
ਕਹਿ ਨਾਨਕ ਸੱਚੇ ਸਾਹਿਬ ਪੁਰਾਣੇ ਕਰ ਤੇਰਾ ਸਦਾ।
ਮੇਰਾ ਆਧਾਰ ਦਾਤ ਨਾਲ ਲਾਲ ਜਿਨ ਖਾਲਸਾ ਗੁਰ ਮਾਨਿਆ।
ਸਦਾ ਸੁਖ ਮਨ ਵਸਿਆ ਜਿਨ ਸਭ ਖਜ਼ਾਨੀਆਂ।
ਸਦਾ ਗੁਰਬਾਣੀ ਕਾਲ ਵਸਿਆ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੇ, ਸਾਚਾ ਨਾਮ ਮੇਰਾ
ਆਧਾਰ। ਵਾਜੇ ਲੰਕਰ ਵਿੱਚ ਧਰਤ ਭਾਗੈ।
ਵਾਜਾ ਸ਼ਬਦ ਵਾਜੇ ਕਲਾ ਜੁਗਤ ਧਾਰੀਐ।
ਅੰਦਰ ਬੁੱਧ ਵਾਜੇ ਜਿਤੇ ਕਾਲ ਕੰਟਕ ਮਾਰਿਆ।
ਪਾਇਆ ਤੁਜਨ ਕੋ ਨਾ ਨਰਕ ਲਾਗੇ।
ਕਹਿ ਨਾਨਕ ਸਤਿਗੁਰ ਵਾਜੇ ਕਰ ਅਨਹਦ ਵਾਜੇ।
ਹਰਿ ਓਮ ਪ੍ਰਸਾਦੀਏ ਸਗਲ ਮਨੋਰਥ ਪੂਰੇ।
ਆਸੈ ਪਾਇਆ ਉਤਰੇ ਸਗਲ ਪੂਰੇ।
ਗੁਰੂ ਗੋਬਿੰਦ ਦਾਸ ਤੇ ਸੁਣੀ ਸੱਚੀ ਬਾਣੀ।
ਅਨੰਦ ਵਾਜੇ ਪਏ ਸਾਡੇ ਪੂਰੇ ਗੁਰ ਤੇ ਬਾਣੀ।
ਅੰਦਰ ਜੀ ਕਾ ਚੋਗ ਸਤਿਗੁਰ ਅਦ ਪੂਰੇ।
ਅਨੰਦ ਵਾਜੇ ਵਾਜੇ ਅਮਰ ਪੂਰੇ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਰਾਤ ਆਏ ਮਿਲੈ ਸਗਲ ਜਗਤ।
ਬਾਜਾ ਕਰਮਾ ਦੂਰ।
ਕਰਮੀ ਆਪੋ ਆਪਣੀ ਤੇ ਨੇੜੇ ਕੋ ਦੂਰ।
ਗੁਰੂ ਨਾਮ ਤੇ ਆਇਆ ਗਏ ਸਭ ਕਾਰ।
ਨਾਨਕ ਤੇ ਕੀਤੇ ਤੇ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਤੁਮ ਪਏ ਅਰਦਾਸ।
ਤੁਮੈ ਸੁਖੇ ਨੀ ਤੁਮਰੈ।